ਸੋਨੂ ਭਗੌਰਾ ਤੇ ਲਾਡੀ ਪਹਾੜੀ ਪਰ, ਸਾਰੇ ਭਰਾਵਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਹੁਣ ਗਰਾਊਂਡ ਜਿਹੜਾ ਕਲੀਅਰ ਕੀਤਾ ਜਾਵੇ ਜੀ।
ਹਾਂਜੀ, ਗਰਾਊਂਡ ਕਲੀਅਰ ਕਰ ਦਿਓ, ਜਿਹਦੀ ਕੋਈ ਡਿਊਟੀ ਨਹੀਂ ਗਰਾਊਂਡ ਤੋਂ ਬਾਹਰਲੀ ਸਾਈਡ, ਜਿਹਦੀ ਕੋਈ ਡਿਊਟੀ ਨਹੀਂ ਆਪਾਂ ਗਰਾਊਂਡ ਤੋਂ ਬਾਹਰਲੀ ਸਾਈਡ ਹੋ ਜਾਈਏ।
ਮੈਚ ਜਿਹੜਾ ਚੋਟੀ ਦਾ ਸ਼ੁਰੂ ਹੋਣ ਲੱਗਿਆ ਹੈ ਖੇਡ ਦੇ ਮੈਦਾਨ ਦੇ ਵਿੱਚ, ਬਹੁਤ ਤਕੜੇ ਮੈਚ ਦੀ ਸ਼ੁਰੂਆਤ। ਸਾਈਡਾਂ ਜਿਹੜੀਆਂ ਨੋਟ ਕਰ ਲਓ ਜੀ, ਜਿਹੜੀ ਧਨੌਰੀ ਦੀ ਟੀਮ ਹੈ ਉਹ ਉਧਰ ਪਾਣੀ ਦੀ ਟੈਂਕੀ ਵਾਲੇ ਪਾਸੇ ਤੇ ਇੱਧਰ ਸਟੇਜ ਵਾਲੇ ਪਾਸੇ ਟੀਮ ਉਹ ਚਲੀ ਗਈ ਹੈ ਕਹਿੰਦੇ ਸੀਹਾਂ ਦਾ ਦੀ। ਬਹੁਤ ਤਕੜੇ ਮੈਚ ਦੀ ਸ਼ੁਰੂਆਤ ਜਿਹੜੀ ਹੋਣ ਲੱਗੀ ਹੈ, ਥੋੜਾ ਗਰਾਊਂਡ ਕਲੀਅਰ ਕਰ ਦਿਓ ਜੀ। ਲਓ ਪਹਿਲੀ KABADDI ਕਹਿੰਦੇ ਨੁਕਰਾ ਅੰਕੁਸ਼ ਇਸ ਸਮੇਂ ਕਹਿੰਦੇ KABADDI ਪਾਉਣ ਲਈ ਵਾਧਾ ਹੋਇਆ ਮੇਰੇ ਮਿੱਤਰੋ। ਸਾਹਮਣੇ ਚਾਰ ਜਾਫੀ ਨੇ, ਹੁਣ ਦੇਖਾਂ ਵੀ ਧਾਕੜਾ ਗੋਗੜੀਆਂ ਵਾਲਾ, ਇਹ ਮਿਰਜ਼ਾਪੁਰੀਆ ਪ੍ਰਵੀਨ ਨੂੰ ਟੱਚ ਮਾਰਿਆ ਹੈ ਤੇ ਅੰਕੁਸ਼ ਨੁਕਰਾ ਅੰਕ ਦਾ ਵਾਧਾ ਕਰਦਾ ਹੋਇਆ ਹੈ। ਉਧਰ ਬਿੱਟੂ ਸਰਪੰਚ ਕਰਨਪੁਰ ਕਹਿੰਦੇ ਪਹਿਲੇ ਨੰਬਰ ਦਾ ਪੰਜ ਸੌ ਲਈ ਵੀ ਵੀਰਿਆ ਕਰਦੇ ਪਾਉਂਦਾ ਨੁਕਰੇ ਕੋਲੇ, ਰੇਡ ਪੈ ਗਈ ਤੇ ਬੋਲ ਬਿੱਲੇ ਵੀਰ ਦੇ।
ਰਿਸ਼ੂ, ਆ ਰਿਸ਼ੂ ਹੈ ਨੌਜਵਾਨ ਧਨੌਰੀ ਵਾਲਾ ਰਿਸ਼ੂ, ਇੰਗਲੈਂਡ ਖੇਡ ਆਇਆ ਹੈ ਲੈਸਟਰ ਦੀ ਖੇਡ ਕਬੱਡੀ ਕਲੱਬ ਦੇ ਲਈ, ਪਰ ਮੁੰਡਾ ਜੁਰਤ ਨਾਲ ਕੌਡੀਆਂ ਪਾਉਣ ਵਾਲਾ ਹੈ। ਇਹਦੇ ਲਈ ਸਾਈਡ ਕਿੰਨਾ ਵੱਲੋਂ ਜੀ? ਨਹੀਂ ਨਹੀਂ, ਮਾਇਆ ਕਿੰਨਾ ਵੱਲੋਂ ਹੈ? ਬਿੱਟੂ ਸਰਪੰਚ ਕਰਨਪੁਰ ਵਾਲੇ, ਇਹਨਾਂ ਨੇ ਪੰਜ ਸੌ ਰੁਪਈਆ ਭੇਜਿਆ। ਆ ਨੁਕਰਿਆ ਫੜ ਕੇ ਲੈ ਜੀ, ਪੰਜ ਸੌ ਰੁਪਈਆ ਸਾਡੇ ਬਿੱਟੂ ਸਰਪੰਚ ਜੀ ਭੇਜਦੇ ਹੈ। ਅਮਰੀਕ ਜੀ ਕਰਿਓ ਗੱਲ।
ਲਓ ਸਾਹਮਣੇ ਇਸ ਸਮੇਂ ਕਦੇ KABADDI, ਇਸ ਸਮੇਂ ਦੇਖਾਂ ਵੀ ਅੰਕਿਤ ਅਲੇਵੇ ਵਾਲਾ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਹੈ। ਆ ਜਸ਼ਨ ਭਲਵਾਨ ਦੀ ਕਦੇ KABADDI ਪੈ ਰਹੀ ਹੈ। ਇੱਕ ਨੋਟ ਕਰੋ, ਜੇ ਕਿਸੇ ਭਰਾ ਨੇ ਨਾਂ ਬੁਲਵਾਣੇ ਆ ਜੀ, ਆਹ ਮੈਚ ਬਹੁਤ ਤਕੜਾ, ਪੰਜ ਮਿੰਟ ਵੇਟ ਕਰ ਲਿਓ ਬਸ। ਜੇ ਨਾਂ ਬੁਲਾਣੇ ਤੇ ਮੈਚ ਤੋਂ ਬਾਅਦ ਆਪਾਂ ਬੋਲਾਂਗੇ। ਆਹ ਮੈਚ ਦੀ ਕਮੈਂਟਰੀ ਵੀਰੇ ਹੋ ਜੇ, ਸਿਰਫ ਪੰਜ ਮਿੰਟ ਵੇਟ ਕਰ ਲਿਓ ਭਾਈ ਬਣ ਕੇ। ਲਓ ਜਸ਼ਨ ਭਲਵਾਨ ਦੀ ਕਦੇ KABADDI ਪੈ ਰਹੀ ਹੈ। ਚਾਰ ਜਾਫੀ, ਚਾਰੇ ਦੇ ਚਾਰੇ ਤਿਆਰ। ਲੈ ਵੀ ਰਿਸ਼ੂ ਧਨੌਰੀ ਵਾਲਿਆ, ਕਹਿੰਦੇ ਰਾਹੁਲ ਕਿਉੜਕ ਵਾਲੇ ਨੂੰ ਵੀ ਹੁਣ ਕਰੰਟ ਕੱਢਣਾ ਪੈਣਾ। ਆ ਰਾਹੁਲ ਕਿਉੜਕ ਵਾਲਾ ਤੇ ਜਸ਼ਨ ਭਲਵਾਨ, ਇਹ ਕਹਿੰਦੇ ਟਰੈਕਟਰਾਂ ਦਾ ਜੇਤੂ ਹੈ, ਇਹ ਕਹਿੰਦੇ ਮੋਟਰਸਾਈਕਲਾਂ ਦਾ ਜੇਤੂ, ਆਸਟ੍ਰੇਲੀਆ 'ਚ ਬੱਲੇ ਬੱਲੇ ਕਰਵਾਉਣ ਵਾਲਾ। ਪਰ ਨੁਕਰਾ ਕਦੇ ਇਸ ਵੇ KABADDI KABADDI ਕਰਦਾ। ਚਾਰ ਜਾਫੀ ਹੈ, ਹੁਣ ਦੇਖਾਂ ਵੀ ਕੌਣ ਇਸ ਸਮੇਂ ਸੀਹਾਂ ਦੌਦ ਦੀ ਟੀਮ ਦਾ ਖਿਡਾਰੀ ਟਰਾਈ ਕਰਦਾ, ਪਰ ਨੰਬਰ ਨੁਕਰੇ ਨੇ ਜੋੜ ਦਿੱਤਾ ਹੈ। ਨਾਥ ਦੀ KABADDI ਬਿੱਲੇ ਵੀਰ ਦੇ ਬੋਲ।
ਇਧਰ ਸਰਦਾਰ ਗੁਰਪ੍ਰੀਤ ਸਿੰਘ ਜੀ ਬਹੁਤ ਸਾਰਾ ਮਾਨਸਕਾਰ ਨੁਕਰੇ ਲਈ ਭੇਜਦੇ, ਅਸੀਂ ਧੰਨਵਾਦ ਕਰਦੇ ਹਾਂ। ਲਓ ਅਗਲੀ ਕੌਡੀ ਅੰਮ੍ਰਿਤ ਆ ਗਿਆ ਸੀਹਾਂ ਦੌੜੀ ਹੈ।
ਪਈ ਹੋ ਰੇਡ ਹੁਣ ਚੌਂਡ ਵਿੱਚੋਂ ਰਿਸ਼ੂ ਲਾਊਗਾ ਜੱਫਾ, ਜਾਤੇ ਬਦਲਮਾ ਜਾਫੀ ਆਹ ਫੜਦਾ ਗੁੱਟ, ਪਰ ਟਾਮਾ ਟਾਮਾ ਜੱਫਾ ਖਾਂਦਾ ਨਾਥ ਸੀਹਾਂ ਦੌੜੀਐ। ਕਿਸੇ ਕਿਸ ਦੇ ਹੱਥ ਆਉਂਦਾ ਹੈ ਨਾਥ ਸੀਹਾਂ ਦੌੜੀਐ, ਆਦੇ ਟਾਈਮ ਐਨ ਖੁੱਤੀ ਪਾਉਂਦਾ ਹੈ। ਹਰਿਆਣੇ ਕਾ ਸ਼ੋਰਾ ਦੱਸ ਕੇ ਜਾਊਗਾ ਵੀ ਧਾਕੜ ਪੁੱਜਿਆ ਹੋਇਆ ਹੈ, ਵੀ ਧਾਕੜ ਅੱਜ ਨੈਣ ਲਾਇਆ ਹੋਇਆ ਹੈ। ਆਹ ਵੇਖਦਾ ਟੱਚ ਵੱਜ ਗਿਆ ਮਨੀ ਧੂੜ ਵਾਲਿਆ, ਵੇਖ ਕਿੱਡੀ ਟੈਕਨੀਕ ਦੇ ਨਾਲ ਮੁੰਡੇ ਨੇ ਟੱਚ ਮਾਰਿਆ ਹੈ ਔਰ ਧੰਨ ਧੰਨ ਹੋਈ ਪਈ ਹੈ ਅੱਜ ਇਸ ਕੌਡੀ ਕੱਪ ਦੇ ਵਿੱਚ। ਅਮਰੀਕ ਦੀ ਕਰਿਓ ਗੱਲ, ਨੈਣ ਕਲਾਂ ਦਾ ਕੌਡੀ ਕੱਪ ਤੇ ਜਸ਼ਨ ਕੌਡੀ ਚੱਲਿਆ।
ਲਓ ਜਸ਼ਨ ਭਲਵਾਨ ਦੀ ਕਦੇ KABADDI ਪੈ ਰਹੀ ਹੈ ਮੇਰੇ ਮਿੱਤਰੋ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਆ, ਆ ਚਾਰ ਡੀਕਦੇ ਆ, ਪੱਟਾਂ ਤੇ ਥਾਪੀਆਂ ਮਾਰਦੇ ਆ, ਆਹ ਪੱਟਾਂ ਤੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਚਾਰ ਜਾਫੀਆਂ ਦੇ ਵਿੱਚੋਂ ਲੈ ਵੀ ਰਿਸ਼ੂ ਜੱਫਾ ਚਾਹੀਦਾ ਜਾਂ ਕਹਦੇ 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 ਨਾਲ ਦੇ ਨੂੰ। ਆਹ ਦੇਖੋ ਸਾਨ ਪਿੜ ਦੇ KABADDI ਵਾਲੇ, ਆ ਕਹਿੰਦੇ ਜਸ਼ਨ ਭਲਵਾਨ ਤੇ ਰਿਸ਼ੂ, ਆਹ ਜੱਫਾ ਲੱਗਦਾ ਵੀ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ।
ਲੈ ਵੀ ਬਾਈ ਹੁਣ ਪਤਾ ਲੱਗਾ ਵੀ ਨੈਣ ਕਲਾਂ 'ਚ ਕੌਡੀ ਚੱਲਦੀ ਐ, ਤਾੜੀਆਂ ਲਾ ਦੇ ਜ਼ੋਰਦਾਰ। ਲਾ ਨੁਕਰਾ ਆ ਗਿਆ, ਇਹਨੂੰ ਪਿਆਰ ਦੇ ਨਾਲ ਨੁਕਰਾ ਕਹਿੰਦੀ ਦੁਨੀਆ ਹੈ। ਕੋਈ ਕਲੋਜ਼ ਫਾਈਟਰ, ਕੋਈ ਗਲੈਡੀਏਟਰ, ਕੋਈ ਕਹਿੰਦੇ ਸੱਪ ਦੇ ਤੌਰ ਤੇ ਜਾਣਿਆ ਜਾਂਦਾ ਹੈ। ਲਓ ਵੇਖਦਾ ਹੁਣ ਕੌਣ ਲਾਊਗਾ ਜੱਫਾ। ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ, ਡਾਕਟਰ ਕੀ ਲਿਖਾਈ ਵਰਗਾ ਨਾ ਬੋਰੀਏ ਸਮਝ ਮੇ ਆਵੇ। ਰੇਡਰ ਆਗੇ ਕਾਂਗੇ ਵਾਲਾ, ਕੰਧ ਚਿਨਕੀ ਲਾਗੇ ਸੈ, ਰੇਡਰ ਆਗੇ ਕਾਂਗੇ ਵਾਲਾ, ਕੰਧ ਚਿਨਕੀ ਲਾਗੇ ਸੈ। ਦੁਨੀਆ ਵੇਖੇ ਕਾਸ਼ੀਪੁਰੀਐ, ਦੀਪਕ ਰਹਿ ਜਾ ਭਾਜੇ ਸੈ। ਪਰ ਆ ਮੁੰਡਾ ਮੈਂ ਪਹਿਲਾਂ ਆਖਿਆ ਵੀ ਟਾਮਾ ਟਾਮਾ ਜੱਫਾ ਖਾਂਦਾ ਹੈ। ਇੱਕ ਪਾਸੇ ਨਾਥ ਸੀਹਾਂ ਦਾ ਪਿੰਡ ਵੇਖਦਾ ਧੰਨ ਧੰਨ ਕਰਾਉਂਦਾ ਹੈ।
ਨਾਥ ਭੱਜ ਗਿਆ, ਨਾਥ ਭੱਜ ਗਿਆ। ਉਧਰ ਸ਼ਹਿਰੀ ਬੁੱਟਰ ਕਹਿੰਦਾ ਵੀ ਇੱਕ ਵਾਰੀ ਬੋਲ ਦਿਓ ਵੀ ਉਹ ਪੌਂਡ ਮੰਗਾ ਲੇ ਯੂਕੇ ਤੋਂ ਤੇ ਡਾਲਰ ਯੂ ਐਸ ਏ ਤੋਂ, ਉਹ ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ, ਮਰਦਾਂ ਦੀ ਐ ਖੇਡ ਰਕਾਨੇ, ਮਾੜੇ ਭਾਰ ਨਾ ਸਿੰਦੇ।
ਆ ਨੈਣ ਕਲਾਂ ਦੇ ਕੱਪ ਦੇ ਉੱਤੇ ਦੇਖ ਪਟਾਕੇ ਪੈਂਦੇ, ਆਹ ਪਟਾਕੇ ਪਈ ਜਾਂਦੇ ਐ। ਇੱਕ ਪਾਸੇ ਮਿਰਜ਼ਾਪੁਰੀਆ ਓਡੀ ਪਈ ਧੂੜ, ਐਨ ਵੱਜ ਗਈਆਂ ਤਾੜੀਆਂ, ਸਵਾਦ ਆ ਗਿਆ, ਸਵਾਦ ਆ ਗਿਆ। ਬੰਦੇ ਮਾੜੇ ਉੱਤੇ ਮਾਰਦੇ ਨਹੀਂ ਕਦੇ ਥਾਪੀਆਂ, ਲਿਖ ਲਿਖ ਲੜਤੋਂ ਵਾਲਾ ਵੀ ਭਰੀ ਫਿਰੇ ਕਾਪੀਆਂ, ਲਿਖੇ ਲਿਖ ਲੜਤੋਂ ਵਾਲਾ ਵੀ ਭਰੀ ਫਿਰੇ ਕਾਪੀਆਂ। ਆਹ ਵੇਖਦਾ ਟੇਕਿਆ ਧਰਤੀ ਮਾਨ ਮੱਥਾ, ਆ ਭਲਵਾਨੀ ਕਰਦਾ ਕਰਦਾ ਖੇਡ ਕੌਡੀ ਦਾ ਚੋਟੀ ਦਾ ਸਟਾਰ ਬਣ ਗਿਆ।
ਲਓ ਚੋਟੀ ਦਾ ਸਟਾਰ ਬਣ ਗਿਆ। ਜਿਹੜੀ ਟੀਮ ਕਹਿੰਦੇ ਸੀਹਾਂ ਦਾ ਆਉਂਦੀ ਹੈ ਉਹ ਕੁਲਵਿੰਦਰ ਮੋਫਰ ਦੀ ਟੀਮ ਹੈ। ਗੌਰਵ ਚੀਮਾ ਕਹਿੰਦਾ ਕੁਲਵਿੰਦਰ ਮੋਫਰ ਦੀ ਟੀਮ ਹੈ, ਉਹਦਾ ਵੀ ਧੰਨਵਾਦ ਕਰ ਦਿਓ। ਇੱਕ ਮੂਵ ਸਪਰੇ ਪਾਉਂਦੀ ਕਰ ਦਿਓ ਜੀ ਗਰਾਊਂਡ ਦੇ ਵਿੱਚ। ਉਧਰ ਕਹਿੰਦੇ ਆਓ ਦੇਖੋ, ਆਓ ਦੇਖੋ, ਮੁੰਡਾ ਭਲਵਾਨਾਂ ਦਾ ਭੱਜ ਗਿਆ। ਜਦੋਂ ਬਿੱਲਿਆ ਮੇਰੇ ਪਿੰਡ ਪਹਿਲੀ ਵਾਰ ਘਮਾਣਾ ਦੋ ਹਜ਼ਾਰ ਅਠਾਰਾਂ ਵਿੱਚ ਪਹਿਲੀ ਵਾਰ ਅਸੀਂ ਕਬੱਡੀ ਕੱਪ ਕਰਵਾਇਆ ਤੇ ਆਲਮਗੀਰ ਵਾਲਾ ਭਲਵਾਨ ਉਸ ਕੱਪ ਦਾ ਬੈਸਟ ਰੇਡਰ ਸੀਗਾ। ਇਹ ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੈ, ਸਾਡੇ ਲਈ। ਪਰ ਸਾਹਮਣੇ ਚਾਰ ਜਾਫੀ ਨੇ। ਹੁਣ ਕਹਦੇ ਪ੍ਰਵੀਨ ਨੂੰ ਵੀ ਖੜਕਾ ਦੜਕਾ ਚਾਹੀਦਾ, ਓਏ ਖੜਕਾ ਦੜਕਾ ਚਾਹੀਦਾ ਕਬੱਡੀ ਦੇ ਉੱਪਰ। ਆਹ ਨੁਕਰਾ, ਆਹ ਨੁਕਰਾ, ਓਏ ਨੁਕਰਾ ਤੇ ਧਾਕੜ ਸਵਾਦ। ਕਬੱਡੀ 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 ਕਬੱਡੀ। ਭਾਈ ਨੁਕਰੇ ਦੀਆਂ ਰੇਡਾਂ ਕਿੱਦਾਂ ਲੱਗਦੀਆਂ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੇ।
ਭਾਈ ਮੂਵ ਸਪਰੇ ਜਿਹੜੇ ਵੀਰ ਕੋਲੇ ਆ ਗਰਾਊਂਡ 'ਚ ਭੇਜ ਦਿਓ, ਮਿਹਰਬਾਨੀ ਹੋਊਗੀ, ਕਿਉਂਕਿ ਮੂਵ ਸਪਰੇ ਖਿਡਾਰੀ ਮੰਗ ਕਰ ਰਹੇ ਆ, ਜਿਨ੍ਹਾਂ ਕੋਲੇ ਆ ਗਰਾਊਂਡ 'ਚ ਭੇਜ ਦਿੱਤੀ ਜਾਵੇ।
ਜਿੰਦਰ ਬੁੱਟਰ ਆਸਟ੍ਰੇਲੀਆ ਵੱਲੋਂ ਨੁਕਰੇ ਲਈ ਪੰਜ ਸੌ ਆ, ਇਧਰੋਂ ਲੈ ਜਾਓ ਫੜ ਕੇ। ਤਰਸੇਮ ਸਿੰਘ ਜੀ ਕਹਿੰਦੇ ਦੋ ਸੌ ਮੇਰੇ ਵੱਲੋਂ ਕਰ ਦਿਓ। ਸ਼ਹਿਰੀ ਤਰਸੇਮ ਜੀ ਤੋਂ ਹੀ ਲੈ ਜਾਓ ਫੜ ਕੇ। ਸ਼ਹਿਰੀ ਬੁੱਟਰ ਭਰਾ ਹੈ ਸਾਡਾ। ਆਹ ਦੇਖੋ ਨਾ ਅੰਕ ਦਾ ਵਾਧਾ ਕਰ ਗਿਆ ਬਿੱਲਿਆ। ਥੋੜੀ ਮਾਫੀ ਹੈ ਵੱਡੇ ਵੀਰ, ਕਿਉਂਕਿ ਇਧਰੋਂ ਮਾਇਆ ਲੱਗ ਰਹੀ ਹੈ ਵੀਰ, ਥੋੜਾ ਸਮਾਂ ਇੱਧਰ ਵੱਧ ਦਈ ਜਾਇਓ। ਅੰਕਿਤ ਆ ਗਿਆ ਲੇਵੇ ਵਾਲਾ ਤੇ ਕਰਦੇ ਗੱਲ।
ਸਮਾਂ ਤੁਹਾਡਾ ਹੀ ਹੈ ਅਮਰੀਕਾ, ਜੇ ਕੋਈ ਪੁੱਛੇ ਟਾਈਮ ਕਹਿੰਦੀ ਸਾਡਾ ਹੀ ਹੈ, ਸਾਡਾ ਹੀ ਹੈ। ਜੇ ਕੋਈ ਪੁੱਛੇ ਟਾਈਮ ਕਹਿੰਦੀ ਸਾਡਾ ਹੀ ਹੈ। ਉਹ ਪਈ ਹੋ ਰੇੜਾ ਧਾਕੜ ਗੋਗੜੀਆਂ ਵਾਲਾ, ਪਰ ਟੱਚ ਵੜ ਗਿਆ, ਟੱਚ ਵੜ ਗਿਆ। ਲੋਕੀ ਇੱਕੀਆਂ ਦੀ ਇਕੱਤੀ ਪਾਉਂਦੇ ਐ, ਆਪਾਂ ਇਕਾਨਵੇਂ ਪਾ ਕੇ ਰੱਖਾਂਗੇ। ਜਿੰਨਾ ਚਿਰ ਹੱਥ ਬਾਬੇ ਦਾ ਦੇਖੀ ਲਾਟ ਕਢਾ ਕੇ ਰੱਖਾਂਗੇ, ਜਿੰਨਾ ਚਿਰ ਹੱਥ ਸਿਰ ਬਾਬੇ ਦਾ ਦੇਖੀ ਲਾਟ ਕਢਾ ਕੇ ਰੱਖਾਂਗੇ। ਲੈ ਵੀ ਗੌਰਵ ਨਾਥ ਸਿੰਘਾਂ ਦੌੜੀਆ ਮੈਨੂੰ ਕਹਿੰਦਾ ਵੀ ਲੱਤੋਂ ਵਾਲਿਆ ਅੱਜ ਮੋਫਰ ਦੀ ਨਹੀਂ, ਇਹ ਤੇਰੀ ਟੀਮ ਹੈ, ਇਹ ਸਾਡੀ ਟੀਮ ਹੈ, ਇਹ ਗੌਰਵ ਦੀ ਟੀਮ ਹੈ, ਇਹ ਸਾਡੇ ਸੋਨੂ ਦੀ ਟੀਮ ਹੈ। ਇਹ ਅੱਜ ਮੇਰੇ ਵੀਰੋ ਸਾਡੇ ਜਿਹੜੇ ਇੱਥੋਂ ਦੇ ਪ੍ਰਬੰਧਕ ਹੈ, ਇਹਨਾਂ ਨੇ ਖਾਸ ਪਿਆਰ ਕਰਕੇ ਗੌਰਵ ਆ ਵੱਡੇ ਵੱਡੇ ਖਿਡਾਰੀ ਲੈ ਕੇ ਆਇਆ ਹੈ। ਇਹ ਧੰਨਤਾ ਦੇ ਯੋਗ। ਲਾ ਜਸ਼ਨ ਦੀ ਕੌਡੀ ਅਮਰੀਕ ਦੀ ਕਰਿਓ ਗੱਲ।
ਜਸ਼ਨ ਭਲਵਾਨ ਲੱਖਾਂ ਦੀਆਂ ਕਬੱਡੀਆਂ ਪਾਉਣ ਵਾਲਾ ਖਿਡਾਰੀ ਇਸ ਸਮੇਂ ਕਹਿੰਦੇ ਕਬੱਡੀ ਪਾ ਰਿਹਾ। ਉਧਰ ਕਹਿੰਦੇ ਰਾਹੁਲ ਕਿਉੜਕਾ। ਮੈਂ ਦੇਖਾਂ ਵੀ ਆਹ ਕਬੱਡੀ ਤੇ ਓਏ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਥੱਲੇ ਕੌਣ ਤੂਫਾਨਾਂ ਨੂੰ
ਸਿਰਾ ਗੱਭਰੂਆ।
ਜਿੰਦਰ ਬੁੱਟਰ ਆਸਟ੍ਰੇਲੀਆ ਵੱਲੋਂ ਕਹਿੰਦੇ ਕਿਉੜਕ ਵਾਲੇ ਰਾਹੁਲ ਲਈ ਇਹ ਜੱਫੇ ਲਈ ਪੰਜ ਸੌ ਪੁੱਜਦੇ ਹੋਏ ਆ।
ਕੱਢੋ ਜੀ ਮਾਇਆ ਕਿੰਨੀ ਦੇਣੀ ਹੈ ਮੁੰਡੇ ਨੂੰ, ਬੜਾ ਟੌਪ ਦਾ ਜੱਫਾ ਲਾ ਦਿੱਤਾ ਹੈ।
ਵੀ ਨੈਣਾ ਵਾਲਿਓ ਪੰਜ ਸੌ ਰੱਖੋ ਘੱਟੋ ਘੱਟ, ਪੰਜ ਸੌ ਪੰਜ ਸੌ ਵੀਰ ਬਣ ਕੇ ਪੰਜ ਸੌ ਦਾ ਕਰ ਦਿਓ, ਦੋ ਸੌ ਨਾਲ ਕੀ ਬਣਦਾ ਇਹਨਾਂ ਮੁੰਡਿਆਂ ਦਾ। ਆਹ ਦੇਖੋ ਨੁਕਰਾ ਚੌਥ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ। ਇਧਰ ਕਹਿੰਦੇ ਧਾਕੜ ਚੱਕ ਜੱਫਾ ਕਿ ਕਾਲੇ ਪਾਣੀਓ ਮੋੜ ਨੂੰ ਖੱਤ ਕਿਸ਼ਨੇ ਪਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ।
ਆ ਮੁੰਡਾ ਪੇਰ ਗਿਆ ਅਮਰੀਕ ਸਿੰਘ, ਆ ਮੁੰਡਾ ਮੱਛਰ ਗਿਆ, ਆ ਮੁੰਡਾ ਪੇਰ ਗਿਆ ਨਾਥ ਸਿਹਾਂ ਨੋੜੀਆ। ਹੁਣ ਖੁੱਤੀ ਪਾਊਗਾ, ਹੁਣ ਹੁਣ ਖੁੱਤੀ ਪਾਊਗਾ, ਹੁਣ ਦੁਨੀਆ ਨਚਾਊਗਾ।
ਹੁਣ ਨਾਲ ਸਿਹਾਂ ਦੌੜ ਦੁਨੀਆ ਨੂੰ ਚਾਹੂਗਾ। ਕੁਲਵਿੰਦਰ ਮੋਫਰ ਦੀ ਗੱਲ ਕਰਦਾ ਗੌਰਵ ਚੀਮਾ। ਔਰ ਵੱਡੇ ਵੱਡੇ ਸਟਾਰ ਜਦੋਂ ਖੇਡਦੇ, ਉਹ ਜੁਰਤ ਨਾਲ ਖੇਡਦੇ, ਉਹ ਨਿੱਡਰ ਹੋ ਕੇ ਖੇਡਦੇ, ਉਹ ਅਣਖ ਨਾਲ ਕਹਿੰਦੇ ਵੀ ਮਿਹਨਤ ਤਾਂ ਕੀਤੀ ਹੈ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀਆਂ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ
ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ। ਅੰਕਿਤ ਭੱਜ ਗਿਆ। ਗੁਰਪ੍ਰੀਤ ਮਸੌਦਾ ਉਹ ਵੀਰ ਵੱਲੋਂ ਵੀ ਰਾਹੁਲ ਕਿਉੜਕ ਲਈ ਪੰਜ ਸੌ ਜਿਹੜਾ ਪੁੱਜਦਾ ਹੋਇਆ, ਤੇ ਬਾਬਾ ਬਾਬਾ ਜੀ ਵੱਲੋਂ ਨਾਥ ਸਿਹਾਂ ਦੌ ਦੀ ਆ KABADDI ਜਿਹੜੀ ਪੰਜ ਸੌ ਦੀ ਪੈਣੀ ਹੈ। ਬਾਬਾ ਜੀ ਸਾਡੇ ਕਰਨੈਲ ਸਿੰਘ ਜੀ ਭਗਤ ਜੀ ਉਹਨਾਂ ਵੱਲੋਂ ਆ KABADDI ਕਹਿੰਦੇ ਪੰਜ ਸੌ ਦੀ ਪੈ ਰਹੀ ਹੈ, ਤੇ ਪੰਜ ਸੌ ਰੁਪਿਆ ਅਮਰਤ ਪਰਵਾਲ ਯੂ ਐਸ ਉਹਨਾਂ ਵੱਲੋਂ ਇੱਕ ਹਜ਼ਾਰ ਦੀ KABADDI ਪੈ ਰਹੀ ਹੈ। ਚਾਰ ਜਾਫੀ ਹੈ। ਲੈ ਵੀ ਵੀਰਿਆ ਹੋ ਜਾ ਪਾਸੇ ਯਾਰ, ਬੋਲ ਲੈਣ ਦੋ ਮੈਚ। ਲਾ ਚਾਰ ਜਾਫੀ, ਹੁਣ ਦੇਖਾਂ ਵੀ ਖੜਕਾ ਦੜਕਾ। ਇਹ ਰਿਸ਼ੂ, ਰਿਸ਼ੂ ਤੇ ਨਾਥ ਟੱਕਰ ਸਿਰੇ ਦੀ ਲੱਗਦਾ ਜ਼ੋਰ।
ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ।
ਬੱਲੇ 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 ਬੱਲੇ।
ਸ਼ੁਰੂ ਹੋਇਆ ਲੁਧਿਆਣਾ ਲੋਧੀ ਕੱਪ ਸੀ ਜਦੋਂ, ਇੱਕ ਨੰਬਰ ਤੇ ਬਾਜੇ ਵਾਲਾ ਜੱਟ ਸੀ ਜਦੋਂ, ਨਵਾਂ ਨਵਾਂ ਉੱਠਿਆ ਕੁੱਡ ਵਾਲਾ ਫੌਜੀ ਵਾਂਗ ਸ਼ੀਲੂ ਦੇ ਕਰਾਉਂਦਾ ਬੜੀ ਅੱਤ ਸੀ ਜਦੋਂ, ਜਦੋਂ ਘੋੜੀਆਂ ਤੇ ਕਾਲਾ ਕਹਿਰ ਕਰਦੇ ਸੀ ਵਾਲਾ, ਜਦੋਂ ਗਾਗੋ ਤੇ ਰਾਣੀ ਨੇ ਦਹਿਸ਼ਤ ਮਚਾਈ ਮਿੱਤਰੋ, ਉਹਨਾਂ ਦਿਨਾਂ ਦੀ KABADDI ਦਿਲ ਸਾਡੇ ਉੱਤੇ ਲੱਗੀ, ਅਸੀਂ ਬਣ ਗਏ ਕੌਡੀ ਦੇ ਸ਼ੁਦਾਈ ਮਿੱਤਰੋ। ਆ ਨੁੱਕਰ ਦੇ ਨਾਂ ਨਾਲ ਜਾਣਾ ਜਾਂਦਾ ਹੈ ਨੌਜਵਾਨ ਗੱਭਰੂ, ਚੌਥ ਪਿੰਡ ਵਾਲਾ ਹੈ, ਬੱਲੇ ਬੱਲੇ ਕਰਾਉਂਦਾ ਹੈ। ਅਗਲੀ ਕੌਡੀ ਮੀਕਿਆ, ਕਹਿੰਦੇ ਮੁੰਡਾ ਸਿਕੰਦਰ ਭਲਵਾਨ ਦਾ ਪੁੱਤਰ ਹੈ।
ਪਹਿਲਵਾਨਾਂ ਦਾ ਆਲਮਗੀਰ ਵਾਲਾ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ KABADDI ਪਾਉਣ ਨੂੰ ਤਿਆਰ ਹੈ। ਨਾਥ ਦਾ ਇੱਕ ਹਜ਼ਾਰ ਵੀਰਾਂ ਨੇ ਪਾਉਂਦਾ ਕਰ ਦਿੱਤਾ ਹੈ। ਆ ਇੱਕ ਹਜ਼ਾਰ ਰਾਹੁਲ ਕਿਉੜਕ ਦਾ ਇਧਰੋਂ ਫੜ ਕੇ ਲੈ ਜਾਓ ਕੋਈ ਵੀਰ। ਪਰ ਆਹ ਦੇਖੋ ਇਸ ਸਮੇਂ ਜਸ਼ਨ ਮੁੰਡਾ ਗਰੇਵਾਲਾਂ ਦਾ। ਲੈ ਵੀ ਸ਼ਹਿਰੀ ਇਹ ਕਰ ਰਾਹੁਲ ਕਿਉੜਕ ਕੋਲੇ ਪਾਉਂਦਾ ਇੱਕ ਹਜ਼ਾਰ। ਇਸ ਸਮੇਂ ਗਰੇਵਾਲਾਂ ਦਾ ਪੁੱਤ ਕਦੇ KABADDI ਪਾ ਰਿਹਾ ਹੈ। ਹਨੀ ਚਾਲ ਵੀ ਪੁੱਜਿਆ ਹੋਇਆ ਹੈ। ਹਨੀ ਦਾ ਪਿਆਰ ਹੈ ਕਦੇ ਜਸ਼ਨ ਆਲਮਗੀਰ ਦੇ ਨਾਲ। ਆਓ ਦੇਖੋ ਦੂਜੇ ਪਾਸੇ, ਮੈਨੂੰ ਲੱਗਦਾ ਮੈਨੂੰ ਲੱਗਦਾ ਦੂਜਾ ਜੱਫਾ। ਜੇ ਭਲਵਾਨ ਭੱਜ ਗਿਆ ਤਾੜੀਆਂ ਵੱਜਣਗੀਆਂ, ਜੇ ਜੱਫਾ ਲੱਗ ਗਿਆ ਬਿੱਲਿਆ ਤਾੜੀਆਂ।
ਸਿਰਾ ਗੱਭਰੂਆ
ਗੋਰਖਾ ਸਰਪੰਚ ਜੀ ਕਹਿੰਦੇ ਪੰਜ ਸੌ ਮੇਰੇ ਵੱਲੋਂ ਦੇ ਦਿਓ ਜੀ, ਇਹ ਮਾਇਆ ਦੇ ਦਿਓ। ਇੱਕ ਇਹ ਮਾਇਆ ਨਾ ਬਾਹਰ ਦੀ ਵਗ ਜਾਇਆ ਕਰੋ ਸਰਪੰਚ ਸਾਹਿਬ, ਕਿਉਂਕਿ ਵਿੱਚ ਫਿਰ ਦਰਸ਼ਕਾਂ ਨੂੰ ਦਿੱਕਤ ਆਉਂਦੀ ਹੈ, ਬਾਹਰ ਦੀ ਹੋ ਕੇ ਫੜਾ ਦਿਆ ਕਰੋ ਬਾਹਰਲੇ ਪਾਸੇ ਦੀ। ਉਧਰ ਨੁਕਰੇ ਦੀ ਪੰਜ ਸੌ KABADDI ਬਾਬਾ ਕਰਨੈਲ ਜੀਆਂ ਵੱਲੋਂ ਤੇ ਪੰਜ ਸੌ ਰੁਪਿਆ ਸਤਿਗੁਰ ਭਰਵਾਲ ਵੱਲੋਂ ਇੱਕ ਹਜ਼ਾਰ ਦੀ KABADDI ਪੈ ਰਹੀ ਹੈ।
ਰਾਹੁਲ ਤਿਉੜਕ।